Amritsar ਪੁਲਿਸ ਦੇ ਹੱਥੇ ਚੜਿਆ ਪਾਕਿਸਤਾਨੀ ਜਾਸੂਸ, ਭਾਰਤੀ ਫੌਜ ਦੀਆਂ ਸੀਕ੍ਰੇਟ ਇਨਫੋਰਮੇਸ਼ਨ ਭੇਜਦਾ ਸੀ ਪਾਕਿਸਤਾਨ। ਪੰਜਾਬ ਦਾ ਰਹਿਣ ਵਾਲਾ Harpal Singh ਨਿਕਲਿਆ ਦੇਸ਼ ਧਰੋਹੀ। ਖਬਰ ਅੰਮ੍ਰਿਤਸਰ ਕੋਲ ਪੈਂਦੇ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਪੈਂਤੀ ਸਾਲਾ Harpal Singh ਨੂੰ ਪੁਲਿਸ ਨੇ ਭਾਰਤ ਖਿਲਾਫ ਜਾਸੂਸੀ ਕਰਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਕਿ Harpal Singh ਪਿਛਲੇ ਇੱਕ ਸਾਲ ਤੋਂ ਭਾਰਤੀ ਆਰਮੀ ਦੇ ਨਾਲ ਜੁੜੀਆਂ ਸਾਰੀਆਂ ਜਾਣਕਾਰੀਆਂ ਪਾਕਿਸਤਾਨੀ ਏਜੰਸੀਜ਼ ਨੂੰ ਦਿੰਦਾ ਸੀ ਅਤੇ ਪੁਲਿਸ ਨੂੰ ਜਦੋਂ ਇਸ ਬਾਬਤ ਇੰਟੈਲ ਮਿਲੀ ਤੇ ਪੁਲਿਸ ਨੇ ਹਰਪਾਲ ਨੂੰ ਗ੍ਰਿਫਤਾਰ ਕਰ ਲਿਆ। ਹਰਪਾਲ ਦੇ ਕੋਲੋਂ ਪੁਲਿਸ ਨੂੰ ਇੱਕ ਸੀਡੀ ਅਤੇ ਇੱਕ ਫੋਨ ਮਿਲਿਆ ਹੈ। ਉਸ ਸੀਡੀ ਵਿੱਚ ਇੰਡੀਅਨ ਆਰਮੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਸੀਕ੍ਰੇਟ ਇਨਫੋਰਮੇਸ਼ਨ ਹਨ ਤੇ ਜਿਹੜਾ ਫੋਨ ਪੁਲਿਸ ਨੇ ਹਰਪਾਲ ਤੋਂ ਬਰਾਮਦ ਕੀਤਾ ਹੈ, ਉਸ ਦੇ ਜ਼ਰੀਏ ਹੀ ਹਰਪਾਲ ਪਾਕਿਸਤਾਨ ਬੈਠੇ ਆਪਣੇ ਸਾਥੀ ਦੇ ਨਾਲ ਸੰਪਰਕ ਬਣਾਉਂਦਾ ਸੀ। ਦੱਸ ਦਈਏ ਕਿ ਅੰਮ੍ਰਿਤਸਰ ਦਾ ਅਜਨਾਲਾ ਇਲਾਕਾ ਬਾਰਡਰ ਦੇ ਬੇਹੱਦ ਨਜ਼ਦੀਕ ਹੈ। Harpal Singh ਪਾਕਿਸਤਾਨੀ ਏਜੰਸੀਜ਼ ਦੇ ਨਾਲ ਸੰਪਰਕ ਦੇ ਵਿੱਚ ਕਿਵੇਂ ਆਇਆ, ਇਸ ਬਾਰੇ ਪੁਲਿਸ ਦੇ ਵੱਲੋਂ Harpal Singh ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ Harpal Singh ਪੇਸ਼ੇ ਵਜੋਂ ਇੱਕ ਕਿਸਾਨ ਹੈ ਤੇ ਖੇਤੀਬਾੜੀ ਕਰਦਾ ਹੈ, ਪਰ ਹੁਣ ਪਿਛਲੇ ਇੱਕ ਸਾਲਾਂ ਤੋਂ Harpal Singh ਇੰਡੀਆ ਦੇ ਖਿਲਾਫ, ਭਾਰਤ ਦੇ ਖਿਲਾਫ ਜਾਸੂਸੀ ਕਰਦਾ ਸੀ ਤੇ ਪਾਕਿਸਤਾਨ ਨੂੰ ਪਾਕਿਸਤਾਨ ਨੂੰ ਭਾਰਤੀ ਆਰਮੀ ਦੀਆਂ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨ ਦਿੰਦਾ ਸੀ।
ਇਹਨੇ ਦਾ ਕੇਸ ਇਹਦੇ ਤੇ ਰਜਿਸਟਰ ਹੋਇਆ ਵਾ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਕਿਸੇ ਪਾਕਿਸਤਾਨੀ ਹੈਂਡਲਰ ਦੇ ਵਿੱਚ ਟੱਚ ਵਿੱਚ ਆ, ਤੇ ਜਿਹਦੀ ਆਪਾਂ ਆਪਣੇ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਇਹਨੂੰ ਇਨਫੋਰਮੇਸ਼ਨ ਨੂੰ। ਫਿਰ ਉਹਨਾਂ ਦੀ ਹਦਾਇਤ ਤੇ ਇਹਨੂੰ ਅਰੈਸਟ ਕੀਤਾ ਹੈ। ਇਹਦੇ ਕੋਲ ਇੱਕ ਸੀਡੀ ਰਿਕਵਰ ਹੋਈ ਆ, ਜਿਹਦੇ ਵਿੱਚ ਕੋਈ ਆਰਮੀ ਨਾਲ ਰਿਲੇਟਡ ਕੋਈ ਡਾਟਾ ਮਿਲਿਆ ਵਾ, ਤੇ ਨਾਲ ਇੱਕ ਫੋਨ ਰਿਕਵਰ ਹੋਇਆ, ਉਹਦੇ 'ਚ ਵੀ ਇੱਕ ਆਰਮੀ ਨਾਲ ਡਾਟਾ ਮਿਲਿਆ ਵਾ।
ਸਰ, ਨਾਮ ਕੀ ਇਸ ਦਾ, ਕਿੱਥੋਂ ਦਾ ਰਹਿਣ ਵਾਲਾ ਸ਼ਖਸ ਹੈ ਔਰ ਕਿਵੇਂ ਇਨਫੋਰਮੇਸ਼ਨ ਜਿਹੜੀ ਕਿਸ ਤਰ੍ਹਾਂ ਸਾਰੀ ਆ ਸਕਦੀ ਹੈ?
ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨੂੰ ਅਰੈਸਟ ਕੀਤਾ ਹੈ ਜੀ, ਤੇ Harpal Singh ਇਹਦਾ ਨਾਂ ਆ, ਅਜਨਾਲਾ ਏਰੀਆ ਦਾ ਰਹਿਣ ਵਾਲਾ ਜੀ।
ਤੇ ਕੰਮ ਕੀ ਕਰਦਾ ਸਰ?
ਕੰਮ ਇਹ ਖੇਤੀਬਾੜੀ ਕਰਦਾ ਹੈ। ਹਾਂਜੀ।
ਤੇ ਹੁਣ ਤੱਕ ਕੋਈ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਇਸ ਵੱਲੋਂ ਜਿਹੜੀ ਸਾਰੀ ਜਾਸੂਸੀ ਜਿਹੜੀ ਪਾਕਿਸਤਾਨ ਤੱਕ ਜਿਹੜੀ ਸਿੱਧੇ ਅੰਦਰ ਪਹੁੰਚਾਈ?
ਨਹੀਂ, ਉਹਦੇ ਬਾਰੇ ਅਸੀਂ ਟੈਕਨੀਕਲ ਲੈਵਲ ਤੇ ਆਪਣਾ ਸਾਰਾ ਵੈਰੀਫਾਈ ਕਰਾਂਗੇ। ਫਿਲਹਾਲ ਤੇ ਅਸੀਂ ਜੋ ਵੀ ਇਹਦੇ ਤੋਂ ਫੋਨ 'ਚ ਡਾਟਾ ਮਿਲਿਆ, ਉਹਦੇ ਬਿਹਾਫ ਤੇ ਆਪਾਂ ਰਜਿਸਟਰ ਕਰਤਾ ਹੋਇਆ ਕੇਸ।
ਉਮਰ ਸਰ ਕਿੰਨੀ ਹੈ ਹੋਊਗੀ?
ਉਮਰ ਇਹਦੀ ਹੈਗੀ ਆ ਕਰੀਬ ਪੈਂਤੀ ਕੁ ਸਾਲ।
ਤੇ ਕੋਈ ਦੱਸਿਆ ਨੇ ਵੀ ਕਿ- ਕਿੰਨੇ ਚਿਰ ਤੋਂ ਜਿਹੜਾ ਪ੍ਰੋਵਾਈਡ ਕਰਵਾ ਰਿਹਾ ਸੀਗਾ?
ਤੇ ਕਰੀਬ ਸਾਲ ਕੁ ਤੋਂ ਇਹ ਹੈਗਾ ਜੀ।
ਤੇ ਸਮਾਨ ਸਰ ਕਿਹੜਾ ਕਿਹੜਾ, ਡਾਕੂਮੈਂਟਸ ਵੀ ਕੋਈ ਬਰਾਮਦ ਹੋਏ ਨੇ ਸੀਡੀ ਦੇ ਨਾਲ ਜਾਂ ਮੋਬਾਈਲ ਦੇ?
ਮੋਬਾਈਲ ਤੇ ਸੀਡੀ ਹੋਈ ਹੈ ਜੀ, ਹੋਰ ਕੋਈ ਡਾਕੂਮੈਂਟ ਨਹੀਂ ਹੈ।
ਸੀਡੀ
ਇਸ ਤੋਂ ਪਹਿਲਾਂ ਵੀ ਕੋਈ ਉੱਤੇ ਮਾਮਲੇ ਦਰਜ ਨੇ?
ਨਹੀਂ, ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਹਲੇ, ਉਹਦੇ ਬਾਰੇ ਕਲੀਅਰ ਨਹੀਂ ਹੈਗਾ।
ਸੀਡੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ ਜਿਹੜਾ ਕਿ ਸ਼ੱਕ ਹੋਇਆ?
ਇਹ ਆਰਮੀ ਨਾਲ ਰਿਲੇਟਡ ਡਾਟਾ, ਜਿਸ ਤਰ੍ਹਾਂ ਉਹਨਾਂ ਦੀ ਕੋਈ ਵੀ ਮੂਵਮੈਂਟਸ ਰਿਲੇਟਡ ਹੁੰਦਾ ਆ, ਉਹਦੇ ਬਾਰੇ ਅਹ, ਨਿਕਲਿਆ ਇਹਦੇ ਕੋਲ ਡਾਟਾ।
ਇਹ ਸਰ ਇਕੱਲਾ ਸੀਗਾ ਜਾਂ ਇਹਦੇ ਨਾਲ ਹੋਰ ਵੀ ਸਾਥੀ ਇਹਦੇ ਨਾਲ ਸੀਗੇ?
ਜੋ ਤੁਹਾਨੂੰ ਨਹੀਂ, ਉਹ ਅਸੀਂ ਦੇਖਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਫਿਲਹਾਲ ਤੇ ਇਹਨੂੰ ਇਕੱਲੇ ਨੂੰ ਅਰੈਸਟ ਕੀਤਾ ਹੈ ਬਸ। Thank you.
ਕੋਈ ਇਸਨੇ ਦੱਸਿਆ ਕਿ ਪਾਕਿਸਤਾਨ ਵਿੱਚ ਕਿਸ ਦੇ ਨਾਲ ਲਿੰਕ ਸੀਗੇ?
ਨਹੀਂ, ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ।
ਤੇ ਮੋਬਾਈਲ 'ਚ ਕੀ ਕੀ
ਕੋਈ ਸਰ ਹੁਣ ਤੱਕ ਸਾਹਮਣੇ ਆਇਆ ਹੋਵੇ ਵੀ ਕਿਸ ਵੱਲੋਂ, ਕਿਸ ਦੇ ਕਹਿਣ ਤੇ ਕਰ ਰਿਹਾ ਸੀ ਜਾਂ ਪਾਕਿਸਤਾਨ ਵਿੱਚ ਕਿਹਦੇ ਕੰਟੈਕਟ ਵਿੱਚ ਸੀ?
ਨਹੀਂ, ਇਹਦੇ ਬਾਰੇ ਹਾਲੇ ਕਲੀਅਰ ਨਹੀਂ ਹੈ, ਉਹ ਅਸੀਂ ਕਰਾਂਗੇ ਜੀ, ਆਪਣਾ ਟੈਕਨੀਕਲ ਲੈਵਲ ਤੇ ਕਰਾਂਗੇ।
ਤੇ ਇਸ ਦੀ ਉਮਰ ਕਿੰਨੀ ਕੁ ਹੈ?
ਉਮਰ ਕਰੀਬ ਪੈਂਤੀ ਸਾਲ ਹੈਗੀ ਹੈ।